ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਜਦੋਂ ਵੀ ਅਰਦਾਸ ਕਰਨੀ ਹੈ ਨਾ, ਦੋਵੇਂ ਹੱਥ ਜੋੜ ਕੇ, ਅੱਖਾਂ ਬੰਦ ਕਰਕੇ ਹਮੇਸ਼ਾ ਇਹੋ ਹੀ ਕਹਿਣਾ ਕਿ ਗੁਰੂ ਮਹਾਰਾਜ ਜੀ, ਮੈਨੂੰ ਇਸ ਕਾਬਲ ਕਰ ਦੇਣਾ ਕਿ ਮੈਂ ਕਿਸੇ ਹੋਰ ਅੱਗੇ ਨਾ ਝੁਕਾਂ ਕਦੇ। ਮਾਲਕ ਕੋਲੋਂ ਜਾ ਕੇ ਹਮੇਸ਼ਾ ਇੱਜ਼ਤ ਮੰਗਿਆ ਕਰੋ ਕਿ ਮਾਲਕਾ, ਮੈਨੂੰ ਇਸ ਪਾਸੇ ਲਾ ਦੀਂ ਕਿ ਮੈਂ ਕਦੇ ਕਿਸੇ ਹੋਰ ਅੱਗੇ ਨਾ ਝੁਕਾਂ, ਤੇਰੇ ਅੱਗੇ ਆ ਕੇ ਝੁਕਾਂ ਹਰ ਵਾਰ। ਕਿਉਂ ਨਹੀਂ ਰੱਖੇਗਾ ਮਾਲਕ ਲਾਜ ਫਿਰ ਤੁਹਾਡੀ? ਮਾਲਕ ਦੇ ਅੱਗੇ ਜਾ ਕੇ ਇਹੋ ਹੀ ਮੰਗਣਾ ਕਿ ਮਾਲਕਾ, ਮੈਨੂੰ ਤੇਰਾ ਸਾਥ ਚਾਹੀਦਾ, ਮੈਨੂੰ ਇੱਕ ਪਲ ਲਈ ਵੀ ਇਕੱਲਾ ਨਾ ਛੱਡੀਂ। ਮੈਂ ਕੋਈ ਪੈਸਾ ਦੌਲਤ ਕੁਛ ਨਹੀਂ ਮੰਗਣਾ ਤੇਰੇ ਤੋਂ। ਮੇਰੀ ਸਭ ਤੋਂ ਵੱਡੀ ਦੌਲਤ ਹੀ ਤੂੰ ਹੀ ਹੈ, ਸਭ ਤੋਂ ਵੱਡਾ ਸੁੱਖ ਹੀ ਤੂੰ ਹੀ ਹੈ। ਜਦੋਂ ਮਾਲਕ ਹੀ ਤੁਹਾਡੇ ਵੱਲ ਹੋ ਗਿਆ, ਫੇਰ ਤੁਹਾਡੇ ਘਰ ਸੁੱਖਾਂ ਦੀ ਕਮੀ ਕਿੱਥੋਂ ਹੋ ਜਾਏਗੀ? ਹਰ ਪਾਸਿਓਂ ਸੁੱਖ ਆ ਜਾਣੇ ਆ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜਦੋਂ ਕਿਰਪਾ ਹੋ ਗਈ ਤਾਂ ਫੇਰ ਤਾਂ ਸਮਝ ਲਓ ਹਰ ਪਾਸੇ ਚਾਨਣ ਹੀ ਚਾਨਣ ਹੈ, ਹਨੇਰਾ ਕਿਤੇ ਨਹੀਂ ਰਹਿਣਾ ਜ਼ਿੰਦਗੀ 'ਚ। ਬਲਕਿ ਜਿਹੜੇ ਤੁਹਾਡੇ ਨਾਲ ਹੋਣਗੇ, ਉਹਨਾਂ ਦੀ ਜ਼ਿੰਦਗੀ 'ਚ ਵੀ ਰੋਸ਼ਨੀ ਹੋ ਜਾਏਗੀ। ਇੰਨੇ ਸੁੱਖ ਮਹਾਰਾਜ ਜੀ ਭੇਜਣਗੇ ਤੁਹਾਡੀ ਜ਼ਿੰਦਗੀ 'ਚ ਕਿ ਤੁਸੀਂ ਹਿਸਾਬ ਹੀ ਨਹੀਂ ਲਗਾ ਪਾਓਗੇ, ਬੇਹਿਸਾਬ ਰਹਿਮਤਾਂ ਹੋਣਗੀਆਂ। ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਫਾਲਤੂ ਨਹੀਂ ਸੋਚਣਾ। ਆਪਣੇ ਗੁਰੂ ਤੇ ਹਮੇਸ਼ਾ ਭਰੋਸਾ ਰੱਖਣਾ, ਅੱਖਾਂ ਬੰਦ ਕਰਕੇ ਭਰੋਸਾ ਰੱਖਣਾ। ਅੱਜ ਦੇ ਹਾਲਾਤ ਨਹੀਂ ਵੇਖਣੇ, ਅੱਜ ਦਾ ਸਮਾਂ ਨਹੀਂ ਵੇਖਣਾ। ਆਪਣੇ ਦਿਲ 'ਚ, ਆਪਣੇ ਮਨ 'ਚ ਇੱਕੋ ਹੀ ਚੀਜ਼ ਕਹਿਣੀ ਕਿ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਬੈਠੇ, ਮੇਰੀ ਲਾਜ ਉਹਨਾਂ ਨੇ ਹਮੇਸ਼ਾ ਰੱਖਣੀ ਹੈ। ਮੈਨੂੰ ਕਦੇ ਕਿਸੇ ਅੱਗੇ ਨੀਵਾਂ ਨਹੀਂ ਪੈਣ ਦੇਣਾ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ। ਮੈਂ ਤਾਂ ਉਹਨਾਂ ਦੀ ਸ਼ਰਨ ਦੇ ਵਿੱਚ ਹੀ ਰਹਿਣਾ, ਮੈਂ ਇੱਥੋਂ ਨਹੀਂ ਜਾਣਾ ਕਿਤੇ ਵੀ।